ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹਦੂਦ ਦੇ ਅੰਦਰ ਜਲੌ ਸਜਾਏ ਜਾਂਦੇ ਹਨ, ਜਿਵੇਂ ਹੁਣ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਉੱਤੇ ਜਲੌ ਸਜਾਇਆ ਗਿਆ ਸੀ। ਜਲੌ ਕੀ ਹੁੰਦਾ ਹੈ, ਇਸ ਦਾ ਨਾਂ ਕਿਉਂ ਹੈ, ਇਸ ਜਲੌ ਦੇ ਵਿੱਚ ਕੀ ਸਜਾਇਆ ਜਾਂਦਾ ਹੈ ਤੇ ਇਹ ਸਾਲ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਕਿੰਨੀ ਵਾਰ ਸਜਾਇਆ ਜਾਂਦਾ ਹੈ, ਉਸ ਦੀ ਜਾਣਕਾਰੀ ਆਪਾਂ ਅੱਜ ਸਾਂਝੀ ਕਰ ਰਹੇ ਹਾਂ। ਜਲੌ ਸ਼ਬਦ ਇੱਕ ਅਰਬੀ ਬੋਲੀ ਦਾ ਸ਼ਬਦ ਹੈ, ਜਿਸ ਦੇ ਸ਼ਬਦੀ ਅਰਥ ਹੈ ਜਿਹੜੇ ਉਹ ਚਮਕ ਦਮਕ ਤੇ ਸ਼ਾਨੋ ਸ਼ੌਕਤ ਬਣਦੀ ਹੈ। ਆਪਾਂ ਇੰਜ ਕਹਿ ਸਕਦੇ ਹਾਂ ਵੀ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇ ਖਾਨੇ ਦੇ ਵਿੱਚ ਜਿਹੜੀਆਂ ਕੀਮਤੀ ਅਨਮੋਲ ਵਸਤੂਆਂ ਪਈਆਂ ਹਨ, ਉਹਨਾਂ ਨੂੰ ਸਾਲ ਦੇ ਜਿਹੜੇ ਵਿਸ਼ੇਸ਼ ਦਿਨਾਂ ਦੇ ਉੱਤੇ ਸੰਗਤ ਨੂੰ ਦਰਸ਼ਨ ਕਰਾਉਣ ਦੇ ਲਈ ਸਜਾਇਆ ਜਾਂਦਾ ਹੈ, ਪ੍ਰਦਰਸ਼ਨ ਉਹਨਾਂ ਦਾ ਕੀਤਾ ਜਾਂਦਾ ਹੈ, ਉਸ ਪ੍ਰਦਰਸ਼ਨੀ ਨੂੰ ਜਲੌ ਕਹਿੰਦੇ ਆ। ਉਹ ਕੀਮਤੀ ਵਸਤੂਆਂ ਸਾਲ ਦੇ ਵਿੱਚ ਸੱਤ ਦਿਨ ਸੱਤ ਗੁਰਪੁਰਬਾਂ ਦੇ ਉੱਤੇ ਸੰਗਤ ਨੂੰ ਦਰਸ਼ਨ ਕਰਨ ਦੇ ਲਈ ਸਜਾਈਆਂ ਜਾਂਦੀਆਂ ਹਨ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਪੁਰਬ ਹੈ, ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਪੁਰਬ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਗੁਰਪੁਰਬ ਹੈ। ਦੋ ਹਜ਼ਾਰ ਪੱਚੀ ਇਸ ਸਾਲ ਤੋਂ ਪਹਿਲਾਂ ਛੇ ਵਾਰ ਜਲੌ ਸਜਾਇਆ ਜਾਂਦਾ ਸੀ ਤੇ ਸੰਗਤਾਂ ਨੂੰ ਅਨਮੋਲ ਕੀਮਤੀ ਵਸਤੂਆਂ ਦੇ ਦਰਸ਼ਨ ਕਰਵਾਏ ਜਾਂਦੇ ਸਨ। ਇਸ ਸਾਲ ਤੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸ਼ਾਮਲ ਕੀਤਾ ਹੈ। ਇਸ ਤਰ੍ਹਾਂ ਹੁਣ ਇਸ ਸਾਲ ਤੋਂ ਤੇ ਅਗਾਹਾਂ ਨੂੰ ਸੱਤ ਵਾਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਲੌ ਸਜਿਆ ਕਰਨਗੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਵਸ। ਇਸ ਤਰ੍ਹਾਂ ਇਹ ਛੇ ਪ੍ਰਕਾਸ਼ ਦਿਹਾੜਿਆਂ ਨਾਲ ਸੰਬੰਧਿਤ ਜਲੌ ਨੇ ਤੇ ਜਿਹੜਾ ਸੱਤਵਾਂ ਜਲੌ ਹੈ ਉਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਗੁਰਗੱਦੀ ਦਿਵਸ ਦੇ ਉੱਤੇ ਸਜਾਇਆ ਜਾਂਦਾ ਹੈ। ਇਸ ਤਰ੍ਹਾਂ ਤੋਸ਼ੇ ਖਾਨੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਪਈਆਂ ਅਨਮੋਲ ਕੀਮਤੀ ਵਸਤੂਆਂ ਦੇ ਜਿਹੜੇ ਦਰਸ਼ਨ ਕਰਵਾਏ ਜਾਂਦੇ ਹਨ ਜਿਸ ਦਿਨ, ਉਸ ਨੂੰ ਜਲੌ ਕਿਹਾ ਜਾਂਦਾ ਹੈ। ਤੇ ਇਹ ਜਿਹੜਾ ਜਲੌ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਇਹ ਵਸਤੂਆਂ ਪ੍ਰਦਰਸ਼ਿਤ ਕੀਤੀਆਂ ਜਾਂਦੀਆਂ ਹਨ।
ਸ੍ਰੀ ਦਰਬਾਰ ਸਾਹਿਬ ਦੇ ਕੰਪਸ ਵਿੱਚ ਕੀਤੀਆਂ ਜਾਂਦੀਆਂ ਹਨ। ਤੇ ਇਸ ਤੋਂ ਇਲਾਵਾ ਬਾਬਾ ਅਟੱਲ ਦੇ ਗੁਰਦੁਆਰੇ ਵੀ ਕੁਝ ਵਸਤੂਆਂ ਇਹ ਰੱਖ ਕੇ ਜਲੌ ਵਾਲੇ ਦਿਨ ਸੰਗਤਾਂ ਦੇ ਦਰਸ਼ਨ ਲਈ ਪ੍ਰਦਰਸ਼ਿਤ ਕੀਤੀਆਂ ਜਾਂਦੀਆਂ ਹਨ। ਅਗਲੀ ਵੀਡੀਓਜ਼ ਦੇ ਵਿੱਚ ਆਪ ਜੀ ਨੂੰ ਦੱਸਿਆ ਜਾਵੇਗਾ ਵੀ ਜਲੌ ਦੇ ਵਿੱਚ ਕਿਹੜੀਆਂ ਅਨਮੋਲ ਵਸਤੂਆਂ ਹਨ ਤੇ ਉਹ ਕਿੱਡੀ ਕਿੱਡੀ ਕੀਮਤ ਦੀਆਂ ਹਨ ਆਪਣੇ ਸਮੇਂ ਦੀਆਂ, ਜਿਹੜੀਆਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਜਲੌ ਦੇ ਵਿੱਚ ਸਜਾ ਕੇ ਸੰਗਤਾਂ ਦੇ ਦਰਸ਼ਨ ਦੇ ਲਈ ਰੱਖੀਆਂ ਜਾਂਦੀਆਂ ਹਨ।